Manos ਬਾਲਮੀ ਕ੍ਰਾਂਤੀ ਸੇਨਾ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲਾ ਵਿਖੇ ਕੀਤਾ ਰੋਸ਼ ਪ੍ਰਦਰਸ਼ਨ ਦੱਸਦੀ ਹੈ ਕਿ ਬਾਲਮੀ ਕ੍ਰਾਂਤੀ ਸੇਨਾ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲਾ ਦੇ ਫੁਆਰਾ ਚੌਂਕ ਤੋਂ ਤਹਿਸੀਲ ਬਟਾਲਾ ਤੱਕ ਰੋਸ਼ ਮਾਰਚ ਕਰਦੇ ਹੋਏ ਰੋਸ਼ ਪ੍ਰਦਰਸ਼ਨ ਕੀਤਾ ਗਿਆ ਅਤੇ ਤਹਿਸੀਲਦਾਰ ਨੂੰ ਮਿਲਦੇ ਹੋਏ ਪੰਜਾਬ ਸਰਕਾਰ ਦੇ ਨਾਮ ਆਪਣਾ ਮੰਗ ਪੱਤਰ ਸੌਂਪਿਆ ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਆਪਣੀਆਂ ਮੰਗਾਂ ਲੈ ਕੇ ਦੱਸਿਆ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ ਵਸਦੇ ਜੋ ਲਾਲ ਲਕੀਰ ਵਾਲੇ ਘਰ ਹਨ ਉਨ੍ਹਾਂ ਘਰਾਂ ਦੀਆਂ ਪੱਕੀਆਂ ਰਜਿਸਟਰੀਆਂ ਕਰਕੇ ਮਾਲਕਾਨਾ ਹੱਕ ਦਿੱਤੇ ਜਾਣ ਅਤੇ ਇਹ ਰਜਿਸਟਰੀਆਂ ਸਰਕਾਰੀ ਅਦਾਰਿਆਂ ਵਿੱਚ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਤਾਂ ਜੋ ਜਰੂਰਤਪੈਣ ਤੇ ਉਹਨਾਂ ਘਰਾਂ ਤੇ ਹਰ ਸਰਕਾਰੀ ਸਹੂਲਤ ਪਹੁੰਚੇ ਇਸ ਤੋਂ ਇਲਾਵਾ ਪ੍ਰਧਾਨ ਤੇ ਤਹਿਸੀਲਦਾਰ ਬਟਾਲਾ ਨੇ ਕੀ ਕੀਤਾ ਤੁਸੀਂ ਵੀ ਸੁਣੋ ਇਹਨਾਂ ਦੀ ਯੂਨੀਅਨ ਵੱਲੋਂ ਚਾਰ ਮੇਨ ਮੰਗਾਂ ਰੱਖੀਆਂ ਗਈਆਂ ਜਿਦੇ ਵਿੱਚ ਉਹ ਕਹਿੰਦੇ ਵੀ ਲਾਲ ਲਕੀਰ ਦੇ ਜਿਹੜੇ ਵਿੱਚ ਮਕਾਨ ਆਉਂਦੇ ਉਹਨਾਂ ਦੀ ਰਜਿਸਟਰੀ ਵਾਕੀ ਕੀਤੀ ਜਾਵੇ ਇਹਨਾਂ ਨੂੰ ਕੁਝ ਲੋਨ ਚਾਹੁੰਦੇ ਆ ਵੀ ਲੋਨ ਦੀ ਮਾਫੀ ਹੋਈ ਜਾਵੇ ਤੀਜੇ ਨੀਲੇ ਕਾਰਡ ਆ ਉਹਨਾਂ ਦੇ ਪ੍ਰਤੀ ਚਾਹੁੰਦੇ ਆ ਵੀ ਉਹ ਮਿਲਣ ਜਿਹੜੇ ਗਰੀਬ ਪਰਿਵਾਰ ਆ ਤੇ ਚੌਥਾ ਇਹ ਜਾਂਦੇ ਆ ਵੀ ਸਕੂਲ ਵਿੱਚ ਟੀਚਰਾਂ ਰੱਖਿਆ ਜਾਣ ਤਾਂ ਕਿ ਬੱਚਿਆਂ ਨੂੰ এডੂਕੇਸ਼ਨ ਵਧੀਆ ਦਿੱਤੀ ਜਾਵੇ ਇਹਨਾਂ ਦੀ ਚਾਰੋਂ ਮੰਗਾਂ ਅਸੀਂ ਕਨਸੀਡਰ ਕਰਾਂਗੇ ਤੇ ਅਸੀਂ ਡੀਸੀ ਆਫਿਸ ਨੂੰ ਭੇਜਾਂਗੇ ਤੇ ਉਹ ਡੀਸੀ ਆਫਿਸ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚੇਗੀ ਤਾਂ ਕਿ ਇਹਨਾਂ ਦੀ ਮੰਗਾਂ ਜੋ ਵੀ ਇਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਉਹਨਾਂ ਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋ ਸਕੇ ਸਰ ਇਹ ਮੰਗ ਪੱਤਰ ਪਹੁੰਚੇਗਾ ਸਰਕਾਰ ਤੱਕ ਇਹ ਟੇਬਲ 'ਤੇ ਲਈ ਰਹਿ ਜਾਏਗਾ ਨਹੀਂ ਇਹ ਜੇ ਹੁਣ ਸਾਡੇ ਕੋਲ ਆਇਆ ਹੈ ਤੁਹਾਡੀ মিডিਆ ਰਾਹੀਂ ਤੁਸੀਂ ਦਿਖਾ ਰਹੇ ਹੋ মিডিਆ ਸਾਰੀ ਤਰਫ ਹੈ ਜੇ ਅਸੀਂ ਨਹੀਂ ਪਹੁੰਚਾਵਾਂਗੇ ਤਾਂ ਅਸੀਂ ਕਸੂਰਵਾਰ ਹੋਵਾਂਗੇ ਨਾ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਪਹੁੰਚਾਵਾਂਗੇ ਦੇਖੋ ਜੀ ਸਾਡੀਆਂ ਜਿਹੜੀਆਂ ਮੁੱਖ ਚਾਰ ਮੰਗਾਵਾ ਅੱਜ ਦਾ ਜੋ ਮੰਗ ਪੱਤਰ ਆ ਅਸੀਂ ਜਿਹੜਾ ਉਹ ਪ੍ਰਸ਼ਾਸਨ ਦੇ ਥਰੂ ਪੰਜਾਬ ਸਰਕਾਰ ਨੂੰ ਭੇਜਿਆ ਵਾ ਔਰ ਉਹਦੇ ਵਿੱਚ ਅਸੀਂ ਚਾਰ ਮੁੱਖ ਮੰਗਾਂ ਆਪਣੀਆਂ ਰੱਖੀਆਂ ਸਾਡੀ ਪਹਿਲੀ ਮੰਗ ਆ ਵੀ ਜਿਹੜੇ ਲਾਲਕੀਰ ਦੇ ਅੰਦਰ ਘਰ ਆਉਂਦੇ ਚਾਹੇ ਪਿੰਡਾਂ ਵਿੱਚ ਚਾਹੇ ਸ਼ਹਿਰਾਂ ਵਿੱਚ ਆ ਉਹ ਜਿਹੜੇ ਆ ਸਰਕਾਰ ਉਹਨਾਂ ਦੀ ਪੱਕੇ ਰਜਿਸਟਰੀਆਂ ਕਰਕੇ ਲੋਕਾਂ ਨੂੰ ਜਿਹੜੇ ਮਾਲਕਾਨਾ ਹੱਕ ਦੋਵੇ ਤਾਂ ਕਿ ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਔਰ ਉਹ ਰਜਿਸਟਰੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਵਰਤਿਆ ਜਾ ਸਕੇ ਔਰ ਦੂਜੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਸਰਕਾਰੀ ਸਕੂਲ ਆ ਖਾਸ ਕਰਕੇ ਪਿੰਡਾਂ ਕਸਬਿਆਂ ਦੇ ਅੰਦਰ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਬੱਚੇ ਤਾਂ ਪੜਨ ਵਾਲੇ ਬਹੁਤ ਆ ਪਰ ਪੜ੍ਹਾਉਣ ਵਾਲੇ ਟੀਚਰਾਂ ਦੀ ਬਹੁਤ ਘਾਟ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਉਹਨਾਂ ਤੋਂ ਮੰਗ ਕਰਦੇ ਆ ਇਹ ਹਰ ਸਰਕਾਰੀ ਸਕੂਲ 'ਚ ਜੇ ਪ੍ਰਾਇਮਰੀ ਸਕੂਲ ਆ ਤਾਂ ਉੱਥੇ ਘੱਟੋ-ਘੱਟ 5 ਕਲਾਸਾਂ ਉੱਥੇ ਬੱਚਿਆਂ ਦੀਆਂ ਲੱਗਦੀਆਂ ਪਹਿਲੀ ਤੋਂ ਲੈ ਕੇ 5ਵੀਂ ਤੱਕ ਉਹਨਾਂ ਟੀਚਰ ਉਹਨਾਂ ਸਕੂਲਾਂ ਦੇ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਹਰ ਕਲਾਸ ਨੂੰ ਇੱਕ ਟੀਚਰ ਦਿੱਤਾ ਜਾ ਸਕੇ ਤਾਂ ਕਿ ਜਿਹੜੇ ਬੱਚੇ ਆ ਉਹ ਵਧੀਆ ਪੜ੍ਹਾਈ ਕਰਕੇ ਤਾਂ ਵਧੀਆ ਜਿਹੜਾ ਆਪਣਾ ਭਵਿੱਖ ਸਵਾ ਸਕਣ ਔਰ ਸਾਡੀ ਤੀਜੀ ਮੰਗ ਸਰਕਾਰ ਗਾੜੀ ਇਹ ਆ ਬਈ ਗਰੀਬ ਜਿਹੜਾ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ ਔਰ ਅਸੀਂ ਦੇਖਦੇ ਆਂ ਵੀ ਬਹੁਤ ਸਾਰੇ ਬਹੁਤ ਸਾਰੇ ਕੀ ਹਰ ਪਰਿਵਾਰ ਨੇ ਜਿਹੜਾ ਵਾ ਉਹ ਕਿਸੇ ਨੇ ਪ੍ਰਾਈਵੇਟ ਲਾਉਣ ਲਿਆ ਹੋਇਆ ਕਿਸੇ ਨੇ ਸਰਕਾਰੀ ਲੋਨ ਲਏ ਹੋਇਆ ਪਰਸਨਲ ਲੋਨ ਚਲਦੇ ਲੋਕਾਂ ਦੇ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਹਰ ਕਮਿਊਨਿਟੀ ਦੇ ਜਿਹੜੇ ਆ ਸਰਕਾਰ ਕਰਜ਼ੇ ਮਾਫ ਕਰ ਰਹੀ ਆ ਇਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਆ 2 ਲੱਖ ਤੱਕ ਜਿਹੜੇ ਹੈਗੇ ਉਹ ਕਰਜ਼ੇ ਮਾਫ ਕੀਤੇ ਜਾਣ ਔਰ ਚੌਥੀ ਮੰਗ ਸਾਡੀ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਆ ਨੀਲੇ ਕਾਰਡ ਜਿਨ੍ਹਾਂ ਤੇ 2 ਰੁਪਏ ਕਿਲੋ ਕਣਕ ਮਿਲਦੀ ਸੀਗੀ ਉਹ ਕੱਟ ਦਿੱਤੇ ਗਏ ਨੇ ਔਰ ਕਾਫੀ ਹਰਸਾ ਬੀਤ ਗਿਆ ਪਰ ਹਜੇ ਤੱਕ ਜਿਹੜੇ ਆ ਲੋਕਾਂ ਦੇ ਕਾਰਡ ਰੀਨਿਊ ਨਹੀਂ ਹੋਏ ਕਾਰਡ ਨਹੀਂ ਬਣੇ ਸੋ ਅਸੀਂ ਪੰਜਾਬ ਸਰਕਾਰ ਗਾੜੀ ਇਹ ਮੰਗ ਰੱਖਦੇ ਆ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਕੋਲ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਦੇ ਜਿਹੜੇ ਕੱਟੇ ਹੋਏ ਕਾਰਡ ਆ ਦੁਬਾਰਾ ਰੀਨਿਊ ਕਰਕੇ ਲੋਕਾਂ ਨੂੰ ਜਿਹੜੀ ਆ ਸਰਕਾਰੀ ਕਾਣਕ ਜਿਹੜੀ ਆ ਮਿਲਦੀ ਆ ਰੱਥਨ ਜਿਹੜਾ ਉਹ ਮਹਿਆ ਕਰਾਇਆ ਜਾਵੇ। ਐ ਕੀ ਵਿਸ਼ਵਾਸ ਕੀ ਦਿੱਤਾ ਗਿਆ ਤੁਹਾਨੂੰ? ਅੱਜ ਅਸੀਂ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮਿਲਿਆ ਉਹਨਾਂ ਮੰਗ ਪੱਤਰ ਦਿੱਤਾ ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਮੰਗ ਪੱਤਰ ਵਾਇਆ ਡੀਸੀ ਦਫ਼ਤਰ ਤੋਂ ਜਿਹੜਾ ਹੈਗਾ ਵਾ ਉਹ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ ਜਾਊਗਾ ਔਰ ਜਿਹੜੀਆਂ ਤੁਹਾਡੀਆਂ ਮੰਗਾਵਾ ਉਹ ਜੈਨੂਅਨ ਆ ਕਹਿੰਦੇ ਵੀ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੇ ਜਾਣਗੀਆਂ। ਨਹੀਂ ਸੁ ਚੋਣੇ ਆ ਕੇ ਸਰਕਾਰ ਇਸ ਮਸਲਿਆਂ ਦੇ ਉੱਤੇ ਗੌਰ ਕਰੇ ਔਰ ਤੁਹਾਡਾ ਸਾਰਾ মিডিਆ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਤੁਹਾਡੇ ਥਰੂ ਜਿਹੜਾ ਉਹ ਸਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਜਿਹੜੀ ਜਲਦੀ ਪਹੁੰਚੇਗੀ ਔਰ ਅਗਰ ਸਰਕਾਰ ਇਹਨਾ ਮੰਗਾਂ ਨੂੰ ਅਨਗੋਲਿਆ ਕਰਦੀ ਆ ਤਾਂ ਅਸੀਂ ਫਿਰ ਇਕੱਲਾ ਅੱਜ ਬਟਾਲੇ ਆਏ ਆ ਤੇ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਰੀਬ ਸਮਾਜ ਨੂੰ ਨਾਲ ਲੈ ਕੇ ਜਿਹੜਾ ਪ੍ਰਦਰਸ਼ਨ